ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲੋ ਵੀਰ ਜੀ, ਕਰੋ ਸ਼ੌਂਕ ਮਾਦੀ ਦਾ। ਜੇ ਤੁਹਾਨੂੰ ਚੱਸ ਨਾ ਆ ਗਈ, ਤੁਹਾਡੀ ਰੂਹ ਨਾ ਖੁਸ਼ ਹੋ ਗਈ, ਤੇ ਫਿਰ ਗੱਲ ਕਰਿਓ। Teddy teddy always ready. ਜੇ ਕਬੂਤਰ ਚੰਗਾ ਹੁੰਦਾ ਵਾ ਤੇ ਇੰਨਾ ਹੀ ਚੰਗਾ ਹੁੰਦਾ ਜੋ, ਇਸ ਤੋਂ ਉੱਪਰ ਚੰਗਾ ਨਹੀਂ ਹੁੰਦਾ। ਠੀਕ ਆ। ਲਓ ਜੀ, ਕੁੰਦਾ ਵੇਖੋ ਇਹਦਾ। ਆਹ ਹੁਣ ਤੁਹਾਨੂੰ ਇਹਦੀਆਂ ਮੋਹਰਾਂ ਵੀ ਚੈੱਕ ਕਰਾਉਂਦੇ ਆ। ਇਹ ਕੋਈ ਡੁਪਲੀਕੇਟ ਮੋਹਰਾਂ ਨਹੀਂ ਲੱਗੀਆਂ ਹੋਈਆਂ ਇਹਨੂੰ। ਵੀਰ ਪੜ੍ਹਨ ਵਾਲੇ ਆ, ਸਭ ਦੇ ਰਾਬਤੇ ਆ, ਉਹ ਚੈੱਕ ਵੀ ਕਰਾ ਸਕਦੇ ਆ ਵੀ ਇਹਨੂੰ ਡੁਪਲੀਕੇਟ ਮੋਹਰਾਂ ਵਾ ਕਿ ਓਰੀਜਨਲ ਮੋਹਰਾਂ ਵਾ। ਆਹ ਅੱਗੇ ਬੱਚਾ ਵਾ ਜੀ ਸਾਡਾ ਹੋਮ ਬਰੀਡ। ਇਹਦੀ ਕੱਲ੍ਹ ਗਰੁੱਪ ਦੇ ਵਿੱਚ ਸ਼ੌਕ ਵੀ ਕਰਾਇਆ ਸੀ। ਸੋ ਆਹ ਬੱਚਾ ਵੇਖੋ ਤੁਸੀਂ, ਚੱਸ ਆਏਗੀ ਤੁਹਾਨੂੰ ਬੱਚਾ ਵੇਖ ਕੇ ਵੀ ਮਜ਼ਾ ਆਏਗਾ। ਠੀਕ ਹੈ ਜੀ। ਵੇਖੋ ਜੀ ਬੈਲੈਂਸ, ਕੁੰਦਾ ਵੇਖ ਲਿਆ। ਲੋ ਜੀ, ਆ ਜਾਓ ਬੱਚੇ। ਅੱਗੇ ਤੁਹਾਨੂੰ ਹੋਰ ਮੋਹਰਾਂ ਵਾਲੇ ਕਬੂਤਰਾਂ ਦਾ ਕਰਾਉਂਦੇ ਆ ਜੀ ਸ਼ੌਂਕ। ਆ ਬੱਚੇ ਦਾ ਸ਼ੌਂਕ ਤੁਸੀਂ ਵੇਖ ਲਿਆ, ਵੇਖ ਲਓ ਬੈਲੈਂਸ। ਅੱਗੋਂ ਤੁਹਾਨੂੰ ਮੋਹਰਾਂ ਵਾਲੇ ਦਾ ਕਰਾਉਂਦੇ ਆ ਹੋਰ ਸ਼ੌਂਕ, ਜਿਹੜੇ ਐਰਕੀ ਸੀਜ਼ਨ ਡਿੱਗੇ ਸੀ ਜੀ। ਅੱਜ ਸਾਰੇ ਤੁਹਾਨੂੰ ਮੋਹਰਾਂ ਵਾਲੇ ਕਬੂਤਰਾਂ ਦਾ ਸ਼ੌਂਕ ਕਰਾ ਦੇਣਾ, ਜਿਹੜੇ ਐਰਕੀ ਡਿੱਗੇ ਸੀ ਜੇਠ ਦੇ ਵਿੱਚ। ਆ ਵੇਖ ਲਓ ਭਾਈ, ਕਿੰਨੀਆਂ ਮੋਹਰਾਂ ਲੱਗੀਆਂ ਇਹਨੂੰ। ਠੀਕ ਹੈ ਜੀ, ਕਰ ਲਓ ਸ਼ੌਂਕ। ਲਓ ਜੀ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਟੈਡੀ ਮਾਦੀ ਦਾ ਕਰੋ ਸ਼ੌਂਕ। ਇਸ ਤੋਂ ਬਾਅਦ ਤੁਹਾਨੂੰ ਹੋਮ ਬਰੀਡ ਬੱਚੇ ਦਾ ਸ਼ੌਂਕ ਕਰਾਵਾਂਗੇ। ਵੀ ਸਮਝ ਲਓ ਵੀ ਉਹ ਇਹਦਾ ਪੋਤਰੇ ਦਾ ਗਾਂਹ ਵੀ ਪੋਤਰਾ ਹੀ ਲੱਗਦਾ ਲੁਗਦਾ, ਅਲੱਗ ਲੁੱਗੋ ਲਾ ਲਓ ਬਲੱਡ। ਆ ਕੁੰਦਾ ਵੇਖ ਲਓ ਤੇ ਆ ਮੋਹਰਾਂ ਲੱਗੀਆਂ ਵੀ ਵੇਖ ਲਓ। ਠੀਕ ਹੈ ਜੀ। ਲਓ ਜੀ, ਜਿਹਦਾ ਭਾਈ ਰਾਬਤਾ ਹੈਗਾ ਚੈੱਕ ਕਰਾ ਸਕਦਾ ਮੋਹਰਾਂ। ਇਹ ਕੋਈ ਜਾਲੀ ਮੋਹਰਾਂ ਨਹੀਂ ਹੈ, ਆਲ ਪੰਜਾਬ ਉੱਡੀ ਮਾਦੀ ਹੈ ਇਹ। ਲਓ ਜੀ, ਆਹ ਮਾਦੀ ਦਾ ਵੀ ਕਰ ਲਓ ਸ਼ੌਂਕ। ਚੱਸ ਨਾ ਆ ਗਈ ਤੇ ਗੱਲ ਕਰਿਓ। ਹੈ ਮਜ਼ੇ ਵਾਲੀ ਜੀ। ਇਹ ਸਿਰਫ ਇਕੱਲਾ ਹੀ ਵੀਰ, ਉਹਦੇ ਕੋਲ ਪਰ ਕੁੰਦੇ ਦਾ ਸ਼ੌਂਕ ਨਹੀਂ ਹੋਇਆ, ਪਰ ਅਸੀਂ ਜਾਵਾਂਗੇ ਤੇ ਪਰ ਕੁੰਦੇ ਦਾ ਸ਼ੌਂਕ ਵੀ ਕਰਾਵਾਂਗੇ ਤੁਹਾਨੂੰ।
ਤੁਰਨੀ ਫਿਰਨੀ ਚੈੱਕ ਕਰੋ ਜੀ ਇਹਦੀ, ਠੀਕ ਹੈ ਜੀ। ਲਓ ਜੀ, ਅੱਗੇ ਆ ਗਿਆ ਜੀ ਆ ਬੱਚਾ ਹੋਮ ਬਰੀਡ। ਇਸੇ ਬਲੱਡ ਦੇ ਵਿੱਚੋਂ ਪਿਛਲੇ ਸਾਲ ਬੱਚਾ ਜਿਹੜਾ ਬੈਠਾ ਸੀ ਚਾਰ ਵੱਜ ਕੇ ਪਚਵੰਜਾ ਮਿੰਟ 'ਤੇ। ਉਹਦੇ ਪਿਓ ਨੂੰ ਵੀ ਤਿੰਨ ਚਾਰ ਮੋਹਰਾਂ ਲੱਗੀਆਂ ਸੀ ਜੀ। ਅਤੇ ਵੇਖੋ ਇਹ ਕੀ ਕਰਦਾ। ਸੋ ਇਹ ਜੀ ਹੈ ਜੀ ਆਪਣੀ ਛੱਤ। ਅਤੇ ਅੱਜ ਬੜਾ ਵਧੀਆ ਦਿਨ ਲੱਗਾ ਸੀ, ਸਭ ਨੂੰ ਪਤਾ ਹੀ ਆ ਅੰਮ੍ਰਿਤਸਰ ਦੇ ਵਿੱਚ ਬਹੁਤ ਸੋਹਣੀ ਧੁੱਪ ਲੱਗੀ ਸੀ। ਕੁਛ ਸਵੇਰੇ ਕਬੂਤਰ ਜਿਹੜੇ ਆ ਉਹ ਕੱਢ ਕੇ ਗੇੜੇ ਸੀ, ਬਾਕੀ ਸ਼ਾਮ ਨੂੰ ਤਾਂ ਆ ਗੁੱਡੀਆਂ ਗੱਡੀਆਂ ਜਿਹੀਆਂ ਜਿਹੜੀਆਂ ਉੱਡਦੀਆਂ ਵਾ। ਅਤੇ ਆ ਵੇਖ ਸਕਦੇ ਜੋ ਕਿੱਦਾਂ ਅੰਮ੍ਰਿਤਸਰ ਗੁੱਡੀ ਉੱਡ ਰਹੀ ਆ, ਕਿਉਂਕਿ ਹਵਾ ਵਗੀ ਸੀ ਸ਼ਾਮੀ। ਅਤੇ ਆਹ ਆਪਣਾ ਸੈਟਅਪ ਜੋ, ਆਹ ਡੱਬ ਵਾਲੀ ਮਾਦੀ ਜੋ, ਇਹ ਆਹ ਥੱਲੇ ਉਤਰਨ ਲੱਗੀ ਜਿਹੜੀ ਆ ਜੀ। ਆਹ ਮਗਰ ਸਲਾਰਾ ਕਬੂਤਰ ਆ ਜੀ। ਜੇ ਤੇ ਇਹਨੇ ਆਂਡੇ ਲਵਾ ਤੇ ਠੀਕ ਹੈ, ਨਹੀਂ ਤਾਂ ਇਹ ਜੋੜਾ ਹੀ ਗਿੜਿਆ ਆਪਣੇ ਕੋਲ। ਅਤੇ ਆਹ ਵੀ ਜੋੜਾ ਗਿੜਿਆ ਆ ਆਪਣੇ ਕੋਲ। ਆਹ ਆਪਣਾ ਹੋਮ ਬਰੀਡ ਆ ਜੀ, ਕਰਾਸ਼ੂ ਪੱਠਾ। ਅਤੇ ਆਹ ਜਿਹੜੀ ਹਰੀ ਮਾਦੀ ਆ, ਇਹ ਆਪਾਂ ਨੂੰ ਕਿਸੇ ਸੱਜਣ ਬੇਲੀ ਵੱਲੋਂ ਗਿਫਟ ਹੋਈ ਆ। ਅਤੇ ਆਹ ਜੋ ਜੀ ਸਲਾਰਾ ਟੈਡੀ, ਇਹਦੇ ਦਹੇ ਦਹੇ ਪੱਲੇ ਕਾਲੇ ਆ ਜੀ, ਠੀਕ ਹੈ ਜੀ। ਅਤੇ ਆਹ ਡੱਬ ਵਾਲੀ ਮਾਦੀ ਬਹੁਤ ਸੁਪਰ ਡੁਪਰ ਮਾਦੀ ਐ, ਬੁਲੰਦੀ 'ਚ ਹੋ ਕੇ ਜਦੋਂ ਫਿਰਦੀ ਆ ਉੱਤੇ ਚੱਸ ਆ ਜਾਂਦੀ ਆ। ਅਤੇ ਆਹ ਇੱਕ ਸਾਡੇ ਲਾਗੇ ਛੱਤ ਆ, ਉਹਨਾਂ ਦੇ ਵੀ ਪਰਿੰਦੇ ਉੱਡਣ ਡੇ ਸੀ ਉੱਪਰ। ਕੈਮਰਾ 'ਤੇ ਆਪਾਂ ਮਾਰਿਆ ਸੀ, ਪਤਾ ਨਹੀਂ ਵਿੱਚ ਆਏ ਕਿ ਨਹੀਂ ਆਏ। ਸੋ ਵੇਖ ਲੈਂਦੇ ਹਾਂ ਭਲਾ ਵਿੱਚ ਆਏ ਕਿ ਨਹੀਂ ਆਏ। ਮੇਰੇ ਹਿਸਾਬ ਨਾਲ ਨਹੀਂ ਆਏ ਜੀ। ਆਹ ਆਏ ਜੋ, ਆਹ ਇੱਕ ਕਬੂਤਰ ਹੀ ਆਇਆ ਬਸ ਨਜ਼ਰ ਵਿੱਚ, ਉਹ ਗਿਆ ਪਰਾਂ ਨੂੰ, ਜ਼ਿਆਦਾ ਨਹੀਂ ਆਏ ਵਿੱਚ। ਆ ਜੋ ਇੱਕ ਕਬੂਤਰ ਆ ਫਿਰਦਾ ਪਿਆ ਜੋ, ਇਹ ਆ ਆ ਗਿਆ ਜੋ। ਗੁੱਡੀਆਂ ਦੇ ਵਿੱਚ ਥੋੜ੍ਹੀ ਉੱਧਰੋਂ ਧੁੱਪ ਪੈਂਦੀ ਸੀ, ਕਲੀਅਰਸ ਨਹੀਂ ਹੁੰਦੀ ਪੂਰੀ। ਅਤੇ ਆਹ ਛੱਤ 'ਤੇ ਉੱਦਣ ਰਾਤ ਜਿਹੜੀ ਮਾਦੀ ਰਹਿ ਗਈ ਸੀ, ਉਹ ਅਗਲੇ ਦਿਨ ਸਵੇਰੇ ਆ ਗਈ ਸੀ ਜੀ। ਲਾਈਟਾਂ 'ਤੇ ਲਾ ਰਹੇ ਹਾਂ, ਇਹ ਛੱਤ ਤੋਂ ਵੀ ਸ਼ੌਂਕ ਹੋਏਗਾ ਜੀ। ਉਹ ਮਾਦੀ ਥੋੜ੍ਹੀ ਕੱਚੀ ਸੀ, ਉੱਦਣ ਲਾਈਵ ਹੋਏ ਹਾਂ ਅਤੇ ਲਾਈਵ ਦੇ ਵਿੱਚ ਹੀ ਉਹ ਰਾਤ ਰਹਿ ਗਈ ਸੀ। ਉਹਦਾ ਲਿੰਕ ਥੱਲੇ ਪਾ ਦਾਂਗੇ ਤੁਹਾਨੂੰ। ਬਾਕੀ ਆਹ ਆਪਣਾ ਸੈਟਅਪ ਹੈ ਸਾਰਾ।
ਬਾਟ is back. ਤੇ ਆ ਜੀ ਥੱਲੇ ਇੱਥੇ ਗੋਲੇ ਵਾਲੇ ਆਂਡੇ ਦਿੱਤੇ ਆ ਤੇ ਜ਼ਰੂਰ ਇੱਥੇ ਲਿਆ ਕੇ ਆਂਡੇ ਰੱਖਣੇ ਆ। ਹੋ ਸਕਦਾ ਵੀ ਉਨੀ ਦੇਰ ਕੋ ਬੱਚਾ ਇੱਕ ਦੋ ਬੱਚੇ ਪਲ ਜਾਣ। ਤੇ ਲਿਆਉਣੇ ਆਪਣੀ ਛੱਤ ਤੋਂ ਹੀ ਆ। ਜਿਹੜੇ ਬੱਚੇ ਦਾ ਸ਼ੌਂਕ ਕਰਾਇਆ ਵਾ, ਸ਼ਾਇਦ ਇਸ ਜੋੜੇ ਨੇ ਆਂਡੇ ਲਵਾਏ ਹੋਏ ਆ। ਤੇ ਉਹ ਛੱਤ ਕਿਹਦੀ ਆ? ਤੇ ਉਹ ਸਾਡੇ ਫੱਤੂ ਵੀਰ ਦੀ ਛੱਤ ਆ ਜੀ। ਤੇ ਉਸੇ ਬਲੱਡ ਦੇ ਵਿੱਚੋਂ ਲਿਆਉਣੇ ਆ। ਤੇ ਜਾਂ ਫਿਰ ਅਸੀਂ ਜਾਣਾ ਵਾ ਜੀ ਗੁਰਦਾਸਪੁਰ, ਉੱਥੇ ਸਾਡੇ ਭਰਾ ਹੈਗੇ ਆ, ਉਹਨਾਂ ਇੱਕ ਫੈਸਲਾਬਾਦ ਦੀ ਮਾਦੀ ਫੜੀ ਸੀ, ਉਹਦੀ ਬਰੀਡ ਕਾਫੀ ਤੁਰੀ ਹੋਈ ਉਹਨਾਂ ਕੋਲ, ਤੇ ਉਸ ਬਰੀਡ ਦੇ ਵਿੱਚੋਂ ਵੀ ਜੇ ਬੱਚੇ ਪਲੇ ਹੋਏ ਤੇ ਲਿਆਵਾਂਗੇ। ਤੇ ਬਾਕੀ ਜ਼ਰੂਰ ਸਪੋਰਟ ਕਰਿਓ ਮੇਰੇ ਭਰਾ ਵੱਧ ਤੋਂ ਵੱਧ ਯਾਰ, ਕਿ ਜਿੰਨੇ ਮੋਹਰਾਂ ਮੂਹਰਾਂ ਵਾਲੇ ਆ ਉਹ ਸਭ ਸੇਲ ਵੀ ਕਰਨੇ ਆ, ਤੁਹਾਨੂੰ ਸ਼ੌਂਕ ਵੀ ਕਰਾਵਾਂਗੇ। ਠੀਕ ਹੈ ਜੀ। ਤੇ ਆਹ ਵੱਡੀ ਵੀਡੀਓ ਜ਼ਿਆਦਾ ਨਹੀਂ ਮਿਲੇ, ਇਸ ਕਰਕੇ ਆਪਾਂ ਛੋਟੀ ਵੀਡੀਓ ਹੀ ਆਪ ਬਣਾਈ ਆ। ਬਾਕੀ ਜੇ ਚੰਗੀ ਲੱਗੀ, ਸ਼ੌਂਕ ਵਧੀਆ ਲੱਗਿਆ ਤੇ ਸਪੋਰਟ ਕਰ ਦਿਓ। ਧੰਨਵਾਦ ਜੀ।